Israel ਨੇ ਸੋਮਵਾਰ ਤੇਈ ਸਤੰਬਰ ਨੂੰ ਲੈਬਨਾਨ ਦੇ ਵਿੱਚ ਤਿੰਨ ਸੌ ਤੋਂ ਵੱਧ ਮਿਜ਼ਾਈਲਾਂ ਦਾਗੀਆਂ। ਲੈਬਨਾਨ ਦੇ ਸਿਹਤ ਮੰਤਰਾਲੇ ਨੇ ਕਿਹਾ ਕਿ ਹਮਲੇ ਦੇ ਵਿੱਚ ਹੁਣ ਤੱਕ ਚਾਰ ਸੌ ਬਾਨਵੇਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਦੇ ਵਿੱਚ ਅਠਵੰਜਾ ਔਰਤਾਂ ਅਤੇ ਪੈਂਤੀ ਬੱਚੇ ਸਨ। ਇਸ ਦੇ ਨਾਲ ਹੀ ਇੱਕ ਹਜ਼ਾਰ ਛੇ ਸੌ ਪੰਤਾਲੀ ਲੋਕ ਜ਼ਖਮੀ ਹੋਏ ਨੇ। ਅਲ ਜਜ਼ੀਰਾ ਮੁਤਾਬਕ ਦੋ ਹਜ਼ਾਰ ਛੇ 'ਚ ਇਜ਼ਰਾਈਲ ਲੈਬਨਾਨ ਜੰਗ ਤੋਂ ਬਾਅਦ ਲੈਬਨਾਨ ਤੇ ਇਹ ਸਭ ਤੋਂ ਵੱਡਾ ਹਮਲਾ ਹੈ। ਲੈਬਨਾਨ ਦੇ ਵਿੱਚ ਸਕੂਲ ਅਤੇ ਕਾਲਜ ਬੁੱਧਵਾਰ ਪੱਚੀ ਸਤੰਬਰ ਤੱਕ ਬੰਦ ਕਰ ਦਿੱਤੇ ਗਏ ਨੇ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਂਦੇ ਦੇਖਿਆ ਗਿਆ। ਇਸ ਕਾਰਨ ਕਈ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਜਾਮ ਹੋ ਗਿਆ। ਇਜ਼ਰਾਈਲ ਦੇ ਰੱਖਿਆ ਮੰਤਰੀ ਨੇ ਕਿਹਾ ਕਿ ਇਜ਼ਰਾਈਲੀ ਰੱਖਿਆ ਬਲ ਅਤੇ ਹਿਜ਼ਬੁੱਲਾ ਨੇ ਵੀਹ ਸਾਲਾਂ ਦੇ ਵਿੱਚ ਬਣਾਏ ਗਏ ਬੁਨਿਆਦੀ ਢਾਂਚੇ ਨੂੰ ਤਬਾਹ ਕਰ ਦਿੱਤਾ ਹੈ। ਅਸੀਂ ਉਹਨਾਂ ਦੇ ਦਸ ਹਜ਼ਾਰ ਰਾਕੇਟ ਨਸ਼ਟ ਕਰ ਦਿੱਤੇ। ਹੁਣ ਚੀਫ ਹਸਨ ਨਸਰੱਲਾ ਇਕੱਲਾ ਰਹਿ ਗਿਆ ਹੈ। ਇਜ਼ਰਾਈਲ ਦਾ ਇਹ ਲਗਾਤਾਰ ਚੌਥੇ ਦਿਨ ਮਿਜ਼ਾਈਲ ਹਮਲਾ ਸੀ। ਇਸ ਦੌਰਾਨ ਲੈਬਨਾਨ ਦੇ ਸ਼ਹਿਰ ਤੇ ਨੌ ਸੌ ਤੋਂ ਜ਼ਿਆਦਾ ਮਿਜ਼ਾਈਲਾਂ ਦਾਗੀਆਂ ਗਈਆਂ, ਜਿਸ 'ਚ ਹੁਣ ਤੱਕ ਤਿੰਨ ਸੌ ਤੋਂ ਜ਼ਿਆਦਾ ਲੋਕ ਮਾਰੇ ਜਾ ਚੁੱਕੇ ਨੇ। ਇਸ ਦੇ ਨਾਲ ਹੀ ਲੈਬਨਾਨ ਤੋਂ ਜਵਾਬੀ ਹਮਲੇ ਦੇ ਡਰ ਦੇ ਵਿਚਕਾਰ ਇਜ਼ਰਾਈਲ 'ਚ ਇੱਕ ਹਫ਼ਤੇ ਲਈ ਐਮਰਜੈਂਸੀ ਲਾਗੂ ਕਰ ਦਿੱਤੀ ਗਈ ਹੈ। ਰੱਖਿਆ ਮੰਤਰੀ ਦੇ ਕਹਿਣ ਤੇ ਕੈਬਨਿਟ ਮੰਤਰੀਆਂ ਨੇ ਐਮਰਜੈਂਸੀ ਤੇ ਫੋਨ ਕਰਕੇ VOTING ਕੀਤੀ। ਇਜ਼ਰਾਈਲੀ ਫੌਜ ਨੇ ਹਿਜ਼ਬੁੱਲਾ ਦੇ ਆਸ-ਪਾਸੇ ਰਹਿਣ ਵਾਲੇ ਲੋਕਾਂ ਨੂੰ ਤੁਰੰਤ ਆਪਣੇ ਘਰ ਛੱਡਣ ਦੀ ਚੇਤਾਵਨੀ ਦਿੱਤੀ ਹੈ। ਟਾਈਮਜ਼ ਆਫ ਇਜ਼ਰਾਈਲ ਦੇ ਅਨੁਸਾਰ ਆਈਡੀਐਫ ਦੇ ਬੁਲਾਰੇ ਰੀਅਰ ਐਡਮਿਰਲ ਡੈਨੀਅਲ ਹਾਗਰੀ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਕੀਤੀ। ਵੀਡੀਓ 'ਚ ਬੁਲਾਰੇ ਹੈਗਾਰੀ ਨੇ ਲੈਬਨਾਨੀ ਨਾਗਰਿਕਾਂ ਨੂੰ ਖਤਰੇ ਵਾਲੇ ਖੇਤਰ ਤੋਂ ਦੂਰ ਜਾਣ ਲਈ ਕਿਹਾ। ਉਹਨਾਂ ਕਿਹਾ ਕਿ ਇਜ਼ਰਾਈਲੀ ਫੌਜ ਹਿਜ਼ਬੁੱਲਾ ਖਿਲਾਫ ਹੋਰ ਵੀ ਘਾਤਕ ਹਮਲੇ ਕਰਨ ਜਾ ਰਹੀ ਹੈ। ਹਗਾਰੀ ਨੇ ਕਿਹਾ ਕਿ ਹਿਜ਼ਬੁੱਲਾ ਦੇ ਘਰਾਂ ਦੇ ਅਤੇ ਇਮਾਰਤਾਂ ਵਿੱਚ ਹਥਿਆਰਾਂ ਦਾ ਭੰਡਾਰ ਕੀਤਾ ਹੈ। ਜੇ ਤੁਸੀਂ ਅਜਿਹੀ ਇਮਾਰਤ ਵਿੱਚ ਹੋ ਜਿੱਥੇ ਹਥਿਆਰ ਹਨ, ਤਾਂ ਜਿੰਨੀ ਜਲਦੀ ਹੋ ਸਕੇ ਇਸ ਨੂੰ ਛੱਡ ਦਿਓ। ਉਹਨਾਂ ਕਿਹਾ ਕਿ ਇਹ ਸੰਦੇਸ਼ ਲੈਬਨਾਨ ਦੇ ਸਾਰੇ ਨੈਟਵਰਕਾਂ ਅਤੇ ਪਲੇਟਫਾਰਮਾਂ ਤੇ ਅਰਬੀ ਭਾਸ਼ਾ 'ਚ ਭੇਜਿਆ ਜਾ ਰਿਹਾ ਹੈ। ਇਜ਼ਰਾਈਲ ਨੇ ਸੋਮਵਾਰ ਤੇਈ ਸਤੰਬਰ ਨੂੰ ਲੈਬਨਾਨ ਦੇ ਵਿੱਚ ਤਿੰਨ ਸੌ ਤੋਂ ਵੱਧ ਮਿਜ਼ਾਈਲਾਂ ਦਾਗੀਆਂ। ਲੈਬਨਾਨ ਦੇ ਸਿਹਤ ਮੰਤਰਾਲੇ ਨੇ ਕਿਹਾ ਕਿ ਹਮਲੇ ਦੇ ਵਿੱਚ ਹੁਣ ਤੱਕ ਚਾਰ ਸੌ ਬਾਨਵੇਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਦੇ ਵਿੱਚ ਅਠਵੰਜਾ ਔਰਤਾਂ ਅਤੇ ਪੈਂਤੀ ਬੱਚੇ ਸਨ। ਇਸ ਦੇ ਨਾਲ ਹੀ ਇੱਕ ਹਜ਼ਾਰ ਛੇ ਸੌ ਪੰਤਾਲੀ ਲੋਕ ਜ਼ਖਮੀ ਹੋਏ ਨੇ। ਅਲ ਜਜ਼ੀਰਾ ਮੁਤਾਬਕ ਦੋ ਹਜ਼ਾਰ ਛੇ 'ਚ ਇਜ਼ਰਾਈਲ ਲੈਬਨਾਨ ਜੰਗ ਤੋਂ ਬਾਅਦ ਲੈਬਨਾਨ ਤੇ ਇਹ ਸਭ ਤੋਂ ਵੱਡਾ ਹਮਲਾ ਹੈ। ਲੈਬਨਾਨ ਦੇ ਵਿੱਚ ਸਕੂਲ ਅਤੇ ਕਾਲਜ ਬੁੱਧਵਾਰ ਪੱਚੀ ਸਤੰਬਰ ਤੱਕ ਬੰਦ ਕਰ ਦਿੱਤੇ ਗਏ ਨੇ। ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਂਦੇ ਦੇਖਿਆ ਗਿਆ। ਇਸ ਕਾਰਨ ਕਈ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਜਾਮ ਹੋ ਗਿਆ। ਇਜ਼ਰਾਈਲ ਦੇ ਰੱਖਿਆ ਮੰਤਰੀ ਨੇ ਕਿਹਾ ਕਿ ਇਜ਼ਰਾਈਲੀ ਰੱਖਿਆ ਬਲ ਅਤੇ ਹਿਜ਼ਬੁੱਲਾ ਨੇ ਵੀਹ ਸਾਲਾਂ ਦੇ ਵਿੱਚ ਬਣਾਏ ਗਏ ਬੁਨਿਆਦੀ ਢਾਂਚੇ ਨੂੰ ਤਬਾਹ ਕਰ ਦਿੱਤਾ ਹੈ। ਅਸੀਂ ਉਹਨਾਂ ਦੇ ਦਸ ਹਜ਼ਾਰ ਰਾਕੇਟ ਨਸ਼ਟ ਕਰ ਦਿੱਤੇ। ਹੁਣ ਚੀਫ ਹਸਨ ਨਸਰੱਲਾ ਇਕੱਲਾ ਰਹਿ ਗਿਆ ਹੈ। ਇਜ਼ਰਾਈਲ ਦਾ ਇਹ ਲਗਾਤਾਰ ਚੌਥੇ ਦਿਨ ਮਿਜ਼ਾਈਲ ਹਮਲਾ ਸੀ। ਇਸ ਦੌਰਾਨ ਲੈਬਨਾਨ ਦੇ ਸ਼ਹਿਰ ਤੇ ਨੌ ਸੌ ਤੋਂ ਜ਼ਿਆਦਾ ਮਿਜ਼ਾਈਲਾਂ ਦਾਗੀਆਂ ਗਈਆਂ, ਜਿਸ 'ਚ ਹੁਣ ਤੱਕ ਤਿੰਨ ਸੌ ਤੋਂ ਜ਼ਿਆਦਾ ਲੋਕ ਮਾਰੇ ਜਾ ਚੁੱਕੇ ਨੇ। ਇਸ ਦੇ ਨਾਲ ਹੀ ਲੈਬਨਾਨ ਤੋਂ ਜਵਾਬੀ ਹਮਲੇ ਦੇ ਡਰ ਦੇ ਵਿਚਕਾਰ ਇਜ਼ਰਾਈਲ 'ਚ ਇੱਕ ਹਫ਼ਤੇ ਲਈ ਐਮਰਜੈਂਸੀ ਲਾਗੂ ਕਰ ਦਿੱਤੀ ਗਈ ਹੈ। ਰੱਖਿਆ ਮੰਤਰੀ ਦੇ ਕਹਿਣ ਤੇ ਕੈਬਨਿਟ ਮੰਤਰੀਆਂ ਨੇ ਐਮਰਜੈਂਸੀ ਤੇ ਫੋਨ ਕਰਕੇ VOTING ਕੀਤੀ। ਇਜ਼ਰਾਈਲੀ ਫੌਜ ਨੇ ਹਿਜ਼ਬੁੱਲਾ ਦੇ ਆਸ-ਪਾਸੇ ਰਹਿਣ ਵਾਲੇ ਲੋਕਾਂ ਨੂੰ ਤੁਰੰਤ ਆਪਣੇ ਘਰ ਛੱਡਣ ਦੀ ਚੇਤਾਵਨੀ ਦਿੱਤੀ ਹੈ।
ਟਾਈਮਜ਼ ਆਫ ਇਜ਼ਰਾਈਲ ਦੇ ਅਨੁਸਾਰ ਆਈਡੀਐਫ ਦੇ ਬੁਲਾਰੇ ਰੀਅਰ ਐਡਮਿਰਲ ਡੈਨੀਅਲ ਹਾਗਰੀ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਾਰੀ ਕੀਤੀ। ਵੀਡੀਓ 'ਚ ਬੁਲਾਰੇ ਹੈਗਾਰੀ ਨੇ ਲੈਬਨਾਨੀ ਨਾਗਰਿਕਾਂ ਨੂੰ ਖਤਰੇ ਵਾਲੇ ਖੇਤਰ ਤੋਂ ਦੂਰ ਜਾਣ ਲਈ ਕਿਹਾ। ਉਹਨਾਂ ਕਿਹਾ ਕਿ ਇਜ਼ਰਾਈਲੀ ਫੌਜ ਹਿਜ਼ਬੁੱਲਾ ਖਿਲਾਫ ਹੋਰ ਵੀ ਘਾਤਕ ਹਮਲੇ ਕਰਨ ਜਾ ਰਹੀ ਹੈ। ਹਗਾਰੀ ਨੇ ਕਿਹਾ ਕਿ ਹਿਜ਼ਬੁੱਲਾ ਦੇ ਘਰਾਂ ਦੇ ਅਤੇ ਇਮਾਰਤਾਂ ਵਿੱਚ ਹਥਿਆਰਾਂ ਦਾ ਭੰਡਾਰ ਕੀਤਾ ਹੈ। ਜੇ ਤੁਸੀਂ ਅਜਿਹੀ ਇਮਾਰਤ ਵਿੱਚ ਹੋ ਜਿੱਥੇ ਹਥਿਆਰ ਹਨ, ਤਾਂ ਜਿੰਨੀ ਜਲਦੀ ਹੋ ਸਕੇ ਇਸ ਨੂੰ ਛੱਡ ਦਿਓ। ਉਹਨਾਂ ਕਿਹਾ ਕਿ ਇਹ ਸੰਦੇਸ਼ ਲੈਬਨਾਨ ਦੇ ਸਾਰੇ ਨੈਟਵਰਕਾਂ ਅਤੇ ਪਲੇਟਫਾਰਮਾਂ ਤੇ ਅਰਬੀ ਭਾਸ਼ਾ 'ਚ ਭੇਜਿਆ ਜਾ ਰਿਹਾ ਹੈ।